ਉਹ ਸਰਕਾਰੀ ਹਸਪਤਾਲ ਦੇ ਵਿੱਚ ਨੇ, ਕੋਈ ਡਾਕਟਰ ਨਹੀਂ, ਤਾਂ ਜੇ ਉਹਨਾਂ ਉੱਥੇ ਨਹੀਂ ਚੰਗਾ ਡਾਕਟਰ ਤਾਂ ਉਹਨੂੰ ਰੈਫਰ ਕਰਵਾ ਕੇ ਉਹਨਾਂ ਦਾ ਇਲਾਜ ਕਰਵਾਵੇ। ਅਗਰ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਤਾਂ ਉਹਨਾਂ ਪਰਿਵਾਰਾਂ ਦੇ ਨਾਲ, ਮੈਨੂੰ ਲੱਗਿਆ ਵੀ ਖਬਰ ਆਈ ਹੈ ਇੱਕ ਦੋ ਕਿਸਾਨ ਵੀ ਸ਼ਹੀਦ ਹੋ ਗਏ ਆ, ਤਾਂ ਤੁਸੀਂ ਜਿਹੜੇ ਸਮਾਪਤੀ ਵੇਲੇ ਬਹੁਤ ਵੱਡੀਆਂ ਬੱਸਾਂ ਆਰਾਮ ਦੇ ਨਾਲ ਜਾਣਾ, ਧੁੰਦ ਦਾ ਮੌਸਮ ਹੈ, ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ। ਜਿਹੜੇ ਪ੍ਰੋਗਰਾਮ ਦੇਣਾ ਅਗਲਾ, ਸਾਡੇ ਪੱਤਰਕਾਰ ਪੁੱਛ ਰਹੇ ਸੀ ਬਈ ਅਗਲਾ ਪ੍ਰੋਗਰਾਮ ਕੀ ਹੈ। ਅਗਲਾ ਪ੍ਰੋਗਰਾਮ ਭਰਾਵੋ ਉਸ ਦਿਨ ਤੱਕ ਹੋ ਸਕਦਾ ਡੱਲੇਵਾਲ ਪਹੁੰਚੇ ਕਿ ਨਾ ਪਹੁੰਚੇ। ਚਾਲੀ ਦਿਨ ਹੋ ਗਏ ਅੱਜ, ਲਗਭਗ ਸਵਾ ਮਹੀਨਾ। ਜਿਹੜੀ ਉਹਨਾਂ ਦੀ ਸਥਿਤੀ ਹੈ, ਤੁਸੀਂ ਦੋ ਕੁ ਮਿੰਟਾਂ ਤੋਂ ਭਾਫ ਲਓਗੇ, ਪਰ ਜਿਵੇਂ ਅੱਜ ਜੁੜੇ ਹੋ ਐਸ ਭਾਵਨਾ ਨਾਲ ਜੁੜੇ ਰਹੋ। ਬੜੀ ਕੋਸ਼ਿਸ਼ ਹੋ ਰਹੀ ਹੈ ਸਰਕਾਰ ਦੀ ਕਿ ਐਮਐਸਪੀ ਗਾਰੰਟੀ ਕਾਨੂੰਨ ਥੋੜਾ ਦੱਸਿਆ ਜਾਵੇ, ਸਵਾਮੀਨਾਥਨ ਦੀ ਰਿਪੋਰਟ ਥੋੜੀ ਦੱਸੀ ਜਾਵੇ, ਚੱਲਦੇ ਮੋਰਚੇ 'ਚ ਡਰਾਫਟ ਲਿਆ ਕੇ ਸਟੇਟਾਂ ਨੂੰ ਉਹ ਤੇ ਪ੍ਰਚਾਰ ਕਰਾ ਕੇ ਐਮਐਸਪੀ ਗਾਰੰਟੀ ਕਾਨੂੰਨ ਹੌਲਾ ਕੀਤਾ ਜਾਵੇ। ਇਹ ਦਿੱਲੀ ਦੇ ਵਿੱਚ ਹੋਇਆ ਆਪਣੇ ਨਾਲ, ਜਦੋਂ ਤਿੰਨੇ ਕਾਨੂੰਨ ਰੱਦ ਕਰਵਾ ਕੇ ਆਏ ਆ, ਉਦੋਂ ਕੁਛ ਆਗੂ ਅਸੀਂ ਵੀ ਕਹਿੰਦੇ ਸੀ ਕਿ ਹਾਥੀ ਲੰਘ ਗਿਆ ਪੂਛ ਰਹਿ ਗਈ, ਤੇ ਅੱਜ ਕਹਿੰਦੇ ਹਾਥੀ ਆ ਪੂਛ ਲੰਘ ਗਈ। ਭਰਾਵੋ ਵਿਚਾਰ ਤਾਂ ਕਰੋ, ਅਸੀਂ ਕਹਿ ਕੇ ਆਏ ਉੱਥੇ ਕਿ ਦਸ ਵੀਹ ਦਿਨ ਹੋਰ ਬੈਠਦੇ, ਮਨਾ ਕੇ ਆਉਂਦੇ ਮੰਗਾਂ। ਡੱਲੇਵਾਲ ਸਾਹਿਬ ਅੜਿਆ ਇਸ ਗੱਲ ਤੇ, ਤੇ ਵਿਸ਼ਵਾਸ ਵੀ ਕਰਕੇ ਅਸੀਂ ਲੋਕਾਂ ਨੂੰ ਕਿ ਜੇ ਜਿਉਂਦਾ ਰਿਹਾ ਐਮਐਸਪੀ ਤੇ ਲੜਾਂਗੇ। ਅੱਜ ਉਸ ਸਥਿਤੀ ਦੇ ਵਿੱਚ ਤੁਹਾਡੇ ਸਾਹਮਣੇ ਹੈ। ਤਾਂ ਇਸ ਕਰਕੇ ਕਾਨੂੰਨ ਕੋਈ ਵੱਡਾ ਨਹੀਂ ਹੁੰਦਾ, ਕੋਈ ਕਾਨੂੰਨ ਛੋਟਾ ਨਹੀਂ ਹੁੰਦਾ। ਜਦੋਂ ਲੋਕ ਤੁਰ ਪੈਣ ਸਾਰੇ ਰੱਦ ਹੋ ਜਾਂਦੇ ਨੇ। ਇਹ ਕਰਵਾ ਕੇ ਰਹਾਂਗੇ, ਕਿੰਨਾ ਵੀ ਵੱਡਾ ਹੋਵੇ। ਉਹ ਖਾਸ ਕਰਕੇ ਸਾਡੇ ਦੋਨਾਂ ਫੋਰਮਾਂ ਦੀ ਸਹਿਮਤੀ ਬਣੀ ਹੈ ਕਿ ਦਸ ਜਨਵਰੀ ਨੂੰ ਜਿਹੜੇ ਸਵਾਲ ਉੱਠਦੇ ਸੀ, ਇਹ ਮੋਰਚਾ ਪੰਜਾਬ ਦਾ, ਇਹ ਮੋਰਚਾ ਹਰਿਆਣੇ ਦਾ ਹੈ, ਤੇ ਦੋ ਗੱਲਾਂ ਤੁਹਾਡੇ ਸਾਹਮਣੇ ਹੈ। ਤੀਹ ਤਰੀਕ ਦਾ ਪੰਜਾਬ ਬੰਦ, ਚਾਰ ਦਾ ਪ੍ਰੋਗਰਾਮ ਅੱਜ ਇੱਥੋਂ ਵਾਲਾ, ਤੇ ਤੀਹ ਦਸ ਜਨਵਰੀ ਨੂੰ ਪੂਰੇ ਭਾਰਤ ਦੇ ਵਿੱਚ ਮੋਦੀ ਸਰਕਾਰ ਦੇ ਐਮਐਸਪੀ ਗਾਰੰਟੀ ਕਾਨੂੰਨ ਬਣਾਉਣ ਲਈ ਪੁਤਲੇ ਸਾੜਾਂਗੇ। ਇੱਕ ਇੱਕ ਵੀ ਕੋਈ ਸਟੇਟ ਨਹੀਂ ਰਹਿਣੀ। ਤਾਂ ਜਿਵੇਂ ਤੁਸੀਂ ਆਹ ਪ੍ਰੋਗਰਾਮ ਲਾਗੂ ਕੀਤੇ ਨੇ, ਦਸ ਜਨਵਰੀ ਨੂੰ ਕੋਈ ਵੀ ਪਿੰਡ, ਕੋਈ ਵੀ ਸ਼ਹਿਰ, ਕੋਈ ਵੀ ਕਸਬਾ ਇਹ ਸਰਕਾਰ ਦਾ ਪੁਤਲਾ ਫੂਕੇ ਬਗੈਰ ਨਹੀਂ ਰਹਿਣਾ। ਸਾਡੇ ਦੋਨੇ ਫੋਰਮਾਂ ਦੀ ਇਹ ਸਹਿਮਤੀ ਬਣੀ ਹੈ, ਦਸ ਜਨਵਰੀ ਨੂੰ ਮਨਜ਼ੂਰ ਹੈ ਸਾਰਿਆਂ ਨੂੰ।
ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ, ਜਿਹੜੀ ਤੁਸੀਂ ਸੁਬਾਹ ਤੋਂ ਹੀ ਤੁਹਾਡੀ ਆਸ਼ਾ ਸੀ ਕਿ ਡੱਲੇਵਾਲ ਸਾਹਿਬ ਸਟੇਜ ਤੇ ਆਉਣਗੇ ਕਿ ਨਹੀਂ ਆਉਣਗੇ, ਉਹ ਤੁਹਾਡੇ ਨਾਲ ਇਸ ਤੋਂ ਬਾਅਦ ਜਿੰਨੀ ਕੁ ਉਹਨਾਂ ਦੀ ਕੋਸ਼ਿਸ਼ ਹੋਈ, ਲਾਜ਼ਮੀ ਜਿਹੜੇ ਦੋ ਸ਼ਬਦ ਤੁਹਾਡੇ ਲਈ ਬੋਲਣਗੇ।
ਦਸ ਜਨਵਰੀ ਨੂੰ ਪੁਤਲਾ ਫੂਕਣਾ।
ਮੈਂ ਸਾਰਿਆਂ ਮੂਹਰੇ ਤਾਂ ਜਿਹੜੇ ਸਾਡੇ ਅਸੀਂ ਬੁਲਾਰਿਆਂ ਨੂੰ ਨਹੀਂ ਬੁਲਾ ਸਕੇ, ਬਹੁਤ ਬੱਸਾਂ ਹਜੇ ਪਿੱਛੇ ਆ ਰਹੀਆਂ, ਮੋਰਚੇ 'ਚ ਨਹੀਂ ਆ ਰਹੀਆਂ, ਉਹਨਾਂ ਸਾਰਿਆਂ ਤੋਂ ਜਿਹੜੀਆਂ ਵੀ ਦਿੱਕਤਾਂ ਆਈਆਂ ਉਹਨਾਂ ਤੋਂ ਮਾਫੀ ਚਾਹੁੰਦਾ। ਖਾਸ ਕਰਕੇ ਜਿਹੜੇ ਸੰਤ ਮਹਾਂਪੁਰਸ਼ਾਂ ਨੇ ਲੰਗਰ ਲਾਏ ਨੇ, ਸਾਡੇ ਨੇੜਲੇ ਪਿੰਡਾਂ ਨੇ ਲੰਗਰ ਲਾਏ ਨੇ, ਇਸ ਮੋਰਚੇ ਵਿੱਚ ਜਾਨ ਪਾਈ ਹੈ, ਉਹਨਾਂ ਦਾ ਵੀ ਦੋਨੇ ਪੂਰਾ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਖਾਲਸਾ ਵਾਹਿਗੁਰੂ। ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਛੀਨਾ ਮੋਰਚਾ।